ਕੁਣ ਕੰਗਣੀ ਹੋਰ ਜਾ ਕੇ ਪੈਂਦੇ ਜਾਂਦੇ ਹੋ ਆ ਬਸ ਹੋਰ ਕੀ ਖਾਲਾ ਨੂੰ ਪਾਰ ਰੱਖੀ ਹੈ ਕਿ ਨਹੀਂ ਇੱਥੇ ਕੰਨਾ ਮੋਚਾ ਉਹ ਬਣਾਇ ਤੇ ਚਲਾਇਆ ਹੁੰਦਾ ਜੇ ਉੱਥੇ ਜਾਣਾ ਇਹ ਪਲਵਣੇ ਕੋ ਜਾਣਾ ਤਾਂ ਰਹਿ ਨਾ ਜਾਵੇ ਘੜੀਆਂ ਘੜੀਆਂ ਚਾਰ ਸੜੀਆਂ ਤੋਂ ਬਾਅਦ ਅੰਦਰ ਉਹ ਰੋ ਰੋ ਹੁੰਦਾ ਹੁੰਦਾ ਇਹ ਨਹੀਂ ਹੁੰਦਾ ਇਹ ਰਹਿਣਾ ਬਾਹਰ ਹੋ ਜਾ ਤੂੰ ਨਿਕਲਾ ਹੋਣਾ ਨਾੁੰਦਾ ਇਹ ਮਾਰੇ ਚੱਕਣਾ ਹੋਰ ਆਪੋਟ ਘਾੜਾ ਨੂੰ ਕੋਈ ਹੋਣਾ ਆਓ ਇਹਨਾਂ ਦੇ ਉਹਨਾਂ ਨੂੰ ਹੋਣਾ ਇਹ ਵੀ ਵਾਹ ਸਾਥਾਂ ਦੇ ਇਹ ਵੇਖ ਲੈ ਕਿਤੇ ਅੰਦਰ ਫਿਰ ਆ ਜਿਹੜਾ ਇਹ ਚਾਬੀ ਜਿਹੜਾ ਚੱਕੋ ਤੇਰਾ ਨਕਮੇ ਗਿਆ ਅੱਜ ਮੇਰੇ ਨਾਲ ਜਸਪਾਲ ਜੀ ਰਸ਼ਪਾ ਵੀ ਆਹ ਬਹੁਤ ਬੜਾ ਆਇਆ ਹੈ ਕਿਉਂਕਿ ਬਰਿੰਦਰਪਾਲ ਸਿੰਘ ਸਰ ਕਿੱਥੇ ਦੇ ਰਹਿਣ ਵਾਲੇ ਆਪਾਂ ਰਣਜੀਤਨਗਰ ਭੁੱਲਾਰਾਈ ਰੋਡ ਕੋਹਾੜਾ ਜੀ ਤੇ ਸਰ ਕੀ ਮਾਮਲਾ ਕੀ ਆ ਜਿਹੜਾ ਚਾਚਾ ਦੀ ਦੁਕਾਨ ਦੇ ਅੰਦਰ ਆਪਣੇ ਆਏ ਤੁਸੀਂ ਮਾਮਲਾ ਇਹ ਆ ਵੀ ਸਵੇਰੇ ਫੋਨ ਆਇਆ ਗਵਡੀਆਂ ਦਾ ਵੀ ਤੁਹਾਡਾ ਸ਼ਟਰ ਟੁੱਟਾ ਆ ਤੇ ਆ ਕੇ ਦੇਖਿਆ ਤਾਂ ਚੋਰੀ ਹੋਈ ਹੋ ਸੀ ਸਾਰੇ ਲਗਭਗ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਨੁਕਸਾਨ ਘੱਟੋ ਘੱਟ 5 ਦੇ 5 ਲੱਖ ਦੇ ਲਾਗੇ ਤਾਂ ਹੋਇਆ ਜੀ ਕੀ ਕੀ ਚੀਜ਼ਾਂ ਲੈ ਗਿਆ ਸਮਾਨ ਕੀ ਲੈ ਗਿਆ ਬੂਟਰਾ ਲੈ ਕੇ ਆ ਵਾਈਂਡਿੰਗ ਵਾਇਰ ਲੈ ਕੇ ਕਾਪਰ ਦੀ ਗਰੀਲਾ ਬੰਦ ਦੀਆਂ ਬੰਦ ਡੀਵੀਆਰ ਤੋੜ ਕੇ ਲੈ ਗਏ ਨਾਲ ਸਾਰਾ ਕੁਝ ਜਾਨੀ ਕੀ ਕੋਈ ਕੈਮਰੇ ਕੁਮਰੇ ਵੀ ਤੋੜ ਕੇ ਲੈ ਗਏ ਕੈਮਰੇ ਵੀ ਤੋੜੇ ਪਏ ਆ ਤੁਹਾਡੇ ਸਾਹਮਣੇ ਆ ਲਟਕਦੇ ਪਏ ਆ ਜੀ ਇਹ ਸੀਸੀਡੀ ਕੈਮਰੇ ਜਾਇਏ ਬੰਦੇ ਹੋਣਾ ਡੀਵੀਆਰ ਮਿਲੂਗਾ ਤਾਂ ਪਤਾ ਲੱਗੂਗਾ ਜੀ ਕੀ ਹੋਇਆ ਪਤਾ ਹੀ ਨਹੀਂ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਆ ਹੁਣ ਕੀਤੀ ਤਾਂ ਹੈ ਜੀ ਦੇਖੋ ਪੁਲਿਸ ਸਹੀ ਸੀ ਮੌਕੇ ਤੇ ਸਰ ਪੁਲਿਸ ਆਈ ਮੋਕੇ ਤੇ ਹਾਂਜੀ ਹਾਂਜੀ ਮੋਕੇ ਤੇ ਇੱਥੇ ਹੀ ਘੁੰਮਦੇ ਸੀਗੇ ਮੈਂ ਨਾਲ ਹੀ ਲੈ ਆਇਆ ਸੀ ਉਹਦਾ ਉਹਦਾ ਨਾ ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲੁੱਟਖੋ ਹੋ ਰਹੀਆਂ ਕੀ ਕਰ ਸਕਦੇ ਆ ਜੀ ਇਹ ਤਾਂ ਪ੍ਰਸ਼ਾਸਨ ਦਾ ਕੰਮ ਆ ਵੀ ਦੇਖਣਾ ਇਹ ਆਮ ਬੰਦੇ ਦਾ ਨਾਗਰਿਕ ਦਾ ਥੋੜੀ ਕੰਮ ਆ ਇਹ ਹੁਣ ਪ੍ਰਸ਼ਾਸਨ ਦੇਖਣਾ ਚਾਹੀਦਾ ਵੀ ਕੀ ਹੁੰਦਾ ਪਿਆ ਇਹ ਮੋਟਰਾਂ ਨਵੀਆਂ ਲੈ ਗਏ ਆ ਯਾ ਮੋਟਰਾਂ ਪੁਰਾਣੀਆਂ ਜਿਹੜੀਆਂ ਰਿਪੇਅਰ ਹੋਣ ਨੂੰ ਆਈਆਂ ਸੀ ਉਹ ਸਾਰੀਆਂ ਚੱਕ ਕੇ ਕਿੰਨੀਆਂ ਕ ਮੋਟਰਾਂ ਸੀ ਫਟੋ ਘਟ 10 12 ਮੋਟਰਾਂ ਤਾਂ ਹੋਣੀਆਂ ਸੀ 10-12 ਮੋਟਰਾਂ ਹੋ ਗਈਆਂ ਸਾਰੀਆਂ ਹੀ ਲੱਗੇ ਚੰਗੇ ਕਿਉਂਕਿ ਕੈਮਰੇ ਵੀ ਤੋੜ ਗਏ ਕੈਮਰੇ ਵੀ ਤੋੜ ਗਏ ਡੀਵੀਆਰ ਵੀ ਨਾਲ ਲੱਗੇ ਸਭ ਕੁਝ ਹੀ ਲੱਗੇ ਏ ਟੂ ਜ਼ेड ਕੁਝ ਨਹੀਂ ਜੰਦਾ ਤੇ ਆਪਾਂ ਨੂੰ ਕਿੰਨੇ ਕ ਜੇ ਪਤਾ ਲੱਗਾ ਆਪਾਂ ਨੂੰ ਸਵੇਰੇ 6:30 ਵਜੇ ਪਤਾ ਲੱਗਾ ਜਦੋਂ ਵਾਂਡੀਆਂ ਨੇ ਦੇਖਿਆ